Prime Asia T V ਦਾ ਖਾਸ programme prime discussion with Jatinder Pannu ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਨਵਜੀਤ। ਪੂਰਾ ਹਫਤਾ ਪੰਨੂ ਸਾਹਿਬ ਦਾ ਸਾਥ ਹੁੰਦਾ ਹੈ ਤੇ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਅੱਜ ਵੀ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਨਾਲ ਹੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਡੇਰਾ ਸਿਰਸਾ ਮੁਖੀ ਰਾਮ ਰਹੀਮ ਦੀ ਇੱਕ ਸੁਣਵਾਈ ਪੰਚਕੂਲਾ ਅਦਾਲਤ ਵਿੱਚ ਹੋਈ ਹੈ ਤੇ ਉਹਦੇ ਵਿੱਚ ਇੱਕ ਗਵਾਹ ਅਮਰੀਕਾ ਤੋਂ ਵੀਡੀਓ ਕਾਲ ਦੇ ਰਾਹੀਂ ਜੁੜਨਾ ਸੀ। ਸੁਣਵਾਈ ਦੇ ਦੌਰਾਨ ਕੀ ਕੀ ਹੋਇਆ ਜੀ?
ਤੁਸੀਂ ਬਿਲਕੁਲ ਠੀਕ ਆਖਿਆ ਕਿ ਇੱਕ ਸੁਣਵਾਈ ਉਹਦੇ ਕੋਲ ਇੱਕ ਅੱਧਾ ਕੇਸ ਥੋੜ੍ਹਾ, ਬਹੁਤ ਕੇਸ ਨੇ।
ਜੀ
ਦੇਖੋ, ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਪਹਿਲਾਂ ਤੇ ਉਹਨੂੰ ਦੋ ਸਾਧਵੀਆਂ ਨਾਲ ਬਲਾਤਕਾਰ ਦੇ ਦੋ ਵੱਖ-ਵੱਖ ਕੇਸਾਂ 'ਚ ਦੋ ਦਸ ਦਸ ਸਾਲ ਦੀਆਂ ਕੈਦਾਂ ਸੁਣਾਈਆਂ ਗਈਆਂ ਤੇ ਆਖਿਆ ਗਿਆ ਕਿ ਦੋਵੇਂ ਅੱਡੋ ਅੱਡ ਚੱਲਣੀਆਂ, ਇੱਕ ਮੁੱਕ ਜੂ ਤੇ ਦੂਜੀ ਫਿਰ ਸ਼ੁਰੂ ਹੋ। ਉਹਦੇ ਬਾਅਦ ਕਤਲ ਦੇ ਦੋ ਕੇਸਾਂ 'ਚ ਦੋ ਉਮਰ ਕੈਦਾਂ ਹੋ ਗਈਆਂ।
ਜੀ।
ਇਹ ਤੋਂ ਇਲਾਵਾ ਉੱਤੇ ਹੋਰ ਕੇਸ ਕਿੰਨੇ? ਇੱਕ ਕੇਸ ਇਹ ਚੱਲਦਾ ਕਿ ਉਹਦੀ ਗ੍ਰਿਫਤਾਰੀ ਤੋਂ ਪਹਿਲਾਂ ਡੇਢ ਦੋ ਲੱਖ ਲੋਕ ਆ ਗਏ ਸੀ ਉਹਦੇ ਸਮਰਥਕ ਪੰਚਕੂਲੇ 'ਚ। ਪੰਚਕੂਲੇ ਦੇ ਪਾਰਕਾਂ 'ਚ ਡੇਰਾ ਲਾ ਕੇ ਬੈਠੇ ਸੀ। ਜਿਹੜੀ ਹਨੀਪ੍ਰੀਤ ਆ, ਉਹ ਕਹਿੰਦਾ ਮੇਰੀ ਧੀ ਹੈ ਹੋਵੇਗੀ, ਕਹਿੰਦੇ ਉਹਨੇ ਪਰਸ ਚੁੱਕਿਆ, ਇਸ਼ਾਰਾ ਕੀਤਾ, ਪਬਲਿਕ ਭੜਕੀ, ਰਾਤ ਤੱਕ ਤੇ ਅਗਲੀ ਸਵੇਰ ਤੱਕ ਜੋ ਕੁਝ ਹੁੰਦਾ ਰਿਹਾ। ਕੁੱਲ ਮੌਤਾਂ ਇੱਥੋਂ ਦੀਆਂ ਤੇ ਸਿਰਸੇ ਦੀਆਂ ਰਲਾ ਕੇ ਤਰਤਾਲੀ ਸੀ।
ਜੀ।
ਉਹ ਮਾਮਲਾ ਇਹਦੇ ਨਾਲ ਜੁੜਦਾ ਕਿ ਇਹਦੇ ਕਹਿਣ ਤੇ ਸਭ ਕੁਝ ਕੀਤਾ ਗਿਆ, ਭੜਕਾਹਟ ਵਿੱਚ ਇਹਦਾ ਕਸੂਰ ਨਿਕਲਦਾ, ਉਹ ਵੀ ਕੇਸ ਚੱਲਣਾ। ਇਹਦੇ ਤੋਂ ਬਾਅਦ ਇੱਕ ਮਾਮਲਾ ਹੋਰ ਆ ਕਿ ਕਹਿੰਦੇ ਸੀ ਬਿਨਾਂ ਕਿਸੇ ਲਾਇਸੈਂਸ ਤੋਂ ਇਹਨੇ ਆਪਣੇ ਡੇਰੇ 'ਚ ਇੱਕ ਹਸਪਤਾਲ ਚਲਾਇਆ ਜਿੱਥੇ ਸਕਿਨ ਬੈਂਕ ਰੱਖਿਆ, ਵੱਖ-ਵੱਖ ਲੋਕਾਂ ਤੋਂ ਸਕਿਨ ਯਾਨੀ ਚਮੜੀ ਉਹਨਾਂ ਦੇ ਲਿਆ ਕੇ ਤੇ ਟਰਾਂਸਪਲਾਂਟ ਕਰਨ ਦਾ ਕੰਮ ਕਰਦੇ। ਇਹ ਬੜੇ ਮਾਹਰ ਡਾਕਟਰਾਂ ਨੇ ਕਰਨਾ ਹੁੰਦਾ ਤੇ ਸਪੈਸ਼ਲਿਸਟਾਂ ਨੇ ਰੱਖਣਾ ਹੁੰਦਾ, ਦੂਜਾ ਕੋਈ ਕਰ ਨਹੀਂ ਸਕਦਾ। ਬਿਨਾਂ ਲਾਇਸੈਂਸ ਤੋਂ ਤੇ ਬਿਨਾਂ ਕਿਸੇ ਵੀ ਕਿਸਮ ਦੇ ਇਹੋ ਜਿਹੀ ਸਰਕਾਰ ਦੀ ਅਪਰੂਵਲ ਤੋਂ ਇਹਨੇ ਉਹ ਕੀਤਾ। ਉਹਦਾ ਕੇਸ ਚੱਲਿਆ ਕਿ ਨਹੀਂ ਚੱਲਿਆ ਅੱਜ ਤੱਕ ਕਦੇ ਕਿਸੇ ਨੂੰ ਪਤਾ ਨਹੀਂ ਲੱਗਾ।
ਜੀ।
ਮਗਰੋਂ ਪਤਾ ਲੱਗਾ ਕਿ ਜਿਹੜੀ ਸਕਰੀਨਿੰਗ ਕਮੇਟੀ ਉੱਥੇ ਗਈ ਸੀ ਹਾਈ ਕੋਰਟ ਦੇ ਹੁਕਮ ਤੇ, ਉਸ ਕਮੇਟੀ ਦੇ ਵਿੱਚ ਜੱਜ ਸਾਹਿਬ ਵੀ ਸੀ, ਸੈਸ਼ਨ ਜੱਜ ਸਾਹਿਬ ਵੀ, ਹੋਰ ਅਫਸਰ ਵੀ ਸਨ ਪ੍ਰਸ਼ਾਸਨ ਦੇ, ਪੁਲਿਸ ਦੇ, ਤੇ ਡੇਰੇ ਵੱਲੋਂ ਉਹ ਬੰਦਾ ਨਿਗਰਾਨੀ ਕਰਾਉਂਦਾ ਰਿਹਾ ਜਿਹਦਾ ਨਾਂ ਦੋਸ਼ੀਆਂ ਵਿੱਚ ਸੀ ਤੇ ਉਹ ਬਾਅਦ ਚ ਗਾਇਬ ਹੋ ਗਿਆ ਉੱਥੋਂ। ਹੁਣ ਇੱਕ ਕੇਸ ਹੋਰ ਇੱਥੇ ਚੱਲਦਾ। ਇਹਨੇ ਆਪਣੇ ਡੇਰੇ 'ਚ ਜਿਹੜੇ ਸੇਵਾਦਾਰ ਇਸ ਕੰਮ ਲਈ ਰੱਖੇ ਸੀ ਕਿ ਸਾਧਵੀਆਂ ਵਾਲੇ ਅਹਾਤੇ ਦੀ ਨਿਗਰਾਨੀ ਕਰਨੀ ਆ, ਆਪਣੇ ਬੈੱਡਰੂਮ ਤੋਂ ਉਸ ਅਹਾਤੇ ਤੱਕ ਇਹਨੇ ਸੁਰੰਗ ਬਣਾਈ ਸੀ ਜਿਹ 'ਚ ਰੋਸ਼ਨਦਾਨ ਵੀ ਹੈ ਨਹੀਂ ਸੀ, ਸਿਰਫ ਇਹ ਜਾਂਦਾ ਸੀ ਤੇ ਹੋਰ ਕੋਈ ਜਾ ਨਹੀਂ ਸਕਦਾ।
ਉਸ ਇਲਾਕੇ ਦੀ ਨਿਗਰਾਨੀ ਵਾਸਤੇ ਜਿਹੜੇ ਨੇ ਸੇਵਾਦਾਰ ਰੱਖੇ ਸੀ, ਉਹਨਾਂ ਨੂੰ ਆਖਿਆ ਜੇ ਤੁਸੀਂ ਆਪਰੇਸ਼ਨ ਕਰਾ ਕੇ ਨਪੁੰਸਕ ਹੋ ਜਾਓ, ਤੁਸੀਂ ਔਲਾਦ ਪੈਦਾ ਕਰਨ ਦੇ ਕਾਬਲ ਨਾ ਰਹਿ ਜਾਓ, ਤੁਹਾਡਾ ਈਸ਼ਵਰ ਨਾਲ ਮਿਲਾਪ ਹੋ ਜਾਊਗਾ। ਕਈ ਲੋਕਾਂ ਨੇ ਜਜ਼ਬਾਤੀ ਹੋ ਕੇ ਆਪਰੇਸ਼ਨ ਕਰਾ ਤੇ ਉਹਨਾਂ ਚੋਂ ਇੱਕ ਨੇ ਫਿਰ ਕੇਸ ਕੀਤਾ ਸੀ ਕਿ ਇਹਦੇ ਕਹਿਣ ਤੇ ਆਪਰੇਸ਼ਨ ਤਾਂ ਕਰਾ ਲਏ ਤੇ ਈਸ਼ਵਰ ਨਾਲ ਮਿਲਾਪ ਹੋਇਆ ਨਹੀਂ, ਪਰਿਵਾਰ ਵਸਾਉਣ ਜੋਗੇ ਰਹਿ ਗਏ ਨਹੀਂ। ਉਹ ਮਾਮਲਾ ਚੱਲਦਾ। ਹੁਣ ਕੱਲ੍ਹ ਪੰਚਕੂਲੇ ਦੀ ਸੀ ਬੀ ਆਈ ਅਦਾਲਤ ਵਿੱਚ ਕੇਸ ਸੀ, ਪਤਾ ਲੱਗਾ ਦੋ ਹਜ਼ਾਰ ਅਠਾਰਾਂ ਤੋਂ ਚੱਲਦਾ ਕੇਸ ਹੈ ਸੱਤ ਸਾਲ ਹੋ ਗਏ, ਅਜੇ ਤੱਕ ਇਸ ਮਾਮਲੇ 'ਚ ਕੁੱਲ ਬਾਨਵੇਂ ਗਵਾਹ ਨੇ ਤੇ ਉਹਨਾਂ 'ਚੋਂ ਬਾਰਾਂ ਭੁਗਤੇ ਆ, ਬਾਕੀ ਅਸੀਂ ਭੁਗਤੇ ਨਹੀਂ।
ਜੀ,
ਇੱਕ ਗਵਾਹ ਅਮਰੀਕਾ 'ਚ ਬੈਠਾ ਤੇ ਗਵਾਹੀ ਦੇਣ ਨੂੰ ਤਿਆਰ ਹੈ, ਤਿਆਰ ਕਰਕੇ ਕਹਿੰਦੇ ਕਾਲਾ। ਕੱਲ੍ਹ ਉਹਦੀ ਵੀਡੀਓ ਗਵਾਹੀ ਦਿਵਾਉਣ ਵਾਸਤੇ ਸੀ ਬੀ ਆਈ ਦੀ ਟੀਮ ਗਈ ਅਦਾਲਤ 'ਤੇ ਜਾ ਕੇ ਇੱਧਰ ਸ਼ੁਰੂ ਕਰਦੇ, ਉੱਥੇ ਬੈਠ ਸੁੱਚ ਨੱਪਦੇ, ਉੱਥੇ ਪਲੱਗ ਲਾ ਦੇ। ਫਿਰ ਉਹ ਕਹਿੰਦੇ ਜੀ ਅਦਾਲਤ ਦਾ ਜਿਹੜਾ ਕੰਪਿਊਟਰ ਸਿਸਟਮ ਹੈ, ਸਾਡੇ ਕੰਪਿਊਟਰ ਸਿਸਟਮ ਦੇ ਨਾਲ ਇਹ ਕੰਪੈਟੀਬਲ ਨਹੀਂ ਗਾ, ਉਹਦੇ ਨਾਲ ਮਿਲ ਕੇ ਨਹੀਂ ਚੱਲ ਸਕਦਾ। ਤੇ ਉੱਥੋਂ ਇੱਕ ਹਫ਼ਤੇ ਦਾ ਟਾਈਮ ਲੈ ਲਿਆ ਜੀ, ਇੱਕ ਹਫ਼ਤੇ ਦੇ ਵਿੱਚ ਵੈਂਡਰ ਸਾਨੂੰ ਕੰਪੈਟੀਬਿਲਟੀ ਵਾਲਾ ਸਮਾਨ ਲਿਆ ਦੇਗਾ। ਇਹ ਅੱਜ ਦੇ ਯੁੱਗ 'ਚ ਮੂਰਖ ਕਿਹਨੂੰ ਬਣਾਇਆ ਜਾ ਰਿਹਾ? ਕੰਪੈਟੀਬਿਲਟੀ ਦਾ ਸਮਾਨ ਕਿਸੇ ਛੋਟੇ-ਮੋਟੇ ਕਸਬੇ ਵਿੱਚ ਵੀ ਜਾਓ ਤੇ ਕੰਪਿਊਟਰਾਂ ਦੀ ਦੁਕਾਨ ਤੇ ਚੱਲ ਜਾਓ, ਤੁਹਾਨੂੰ ਅੱਧੇ ਘੰਟੇ 'ਚ ਮਿਲ ਜਾਂਦਾ ਤੇ ਆਉਣ ਜਾਣ ਦਾ ਇੱਕ ਘੰਟਾ ਹੋਰ ਲਾ ਲਓ, ਡੇਢ ਘੰਟੇ ਬਾਅਦ ਉਹ ਆ ਕੇ ਗਵਾਹੀ ਹੋ ਸਕਦੀ ਸੀ।
ਜੀ।
ਉਹ ਨਹੀਂ ਕਰਾਈ, ਫਿਰ ਟਾਲ ਦਿੱਤੀ। ਇਹਦੇ ਤੋਂ ਲੱਗਦਾ ਇਹ ਆ ਕਿ ਉਸ ਸਾਧ ਨੂੰ ਜਿਹੜਾ ਦੋਸ਼ੀ ਹੈ ਦੋ ਕਤਲਾਂ ਦਾ ਤੇ ਦੋ ਸਾਧਵੀਆਂ ਨਾਲ ਬਲਾਤਕਾਰ ਦਾ, ਚਾਰ ਕੇਸਾਂ 'ਚ ਤੇ ਦੋਸ਼ੀ ਹੋ ਚੁੱਕਾ, ਹੁਣ ਪੰਜਵੇਂ 'ਚ ਦੋਸ਼ੀ ਗਰਦਾਨੇ ਜਾਣ ਤੋਂ ਬਚਾਉਣ ਵਾਸਤੇ ਸਰਕਾਰ ਜਾਂ ਸੀ ਬੀ ਆਈ ਕੋਈ ਨਾ ਕੋਈ ਢਿੱਲ ਦੇ ਰਿਹਾ ਤੇ ਜਾਣ ਬੁੱਝ ਕੇ ਦੇ ਰਿਹਾ।
ਜੀ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਨਾਭੇ ਦੀ। ਕਿਸਾਨਾਂ ਦੇ ਅੰਦੋਲਨ ਦੌਰਾਨ ਇੱਕ ਖਬਰ ਆਈ ਸੀ ਕਿ ਕਿਸਾਨਾਂ ਨੇ ਟਰਾਲੀਆਂ ਚੋਰੀ ਹੋਈਆਂ ਤੇ ਕੁਝ ਕੁ ਸਮਾਨ ਵੀ ਚੋਰੀ ਹੋਇਆ। ਚਲੋ ਕੇਸ ਦਰਜ ਹੋਇਆ, ਕਈ ਲੀਡਰਾਂ ਤੇ ਦੋਸ਼ ਲੱਗੇ। ਨਾਭੇ ਦੇ ਇੱਕ ਈਓ ਦੇ ਉੱਪਰ ਵੀ ਦੋਸ਼ ਲੱਗੇ ਸੀ ਕਿ ਉੱਥੇ ਗੜਬੜੀਆਂ ਹੋਈਆਂ। ਹੁਣ ਕਹਿੰਦੇ ਸਮਾਨ ਜਦੋਂ ਨਿਕਲਿਆ ਇੱਕ ਪਟਾਈ ਦੇ ਵਿੱਚੋਂ ਤੇ ਉਹਦਾ ਰੌਲਾ ਪੈਂਦਾ ਪਿਆ। ਪੂਰਾ ਮਾਮਲਾ ਕੀ ਆ?
ਦੇਖੋ, ਸਾਡੇ ਕਈ ਦਰਸ਼ਕਾਂ ਨੇ ਇਸ ਗੱਲ ਤੇ ਕਮੈਂਟਸ ਕੀਤੇ ਆ ਕਿ ਤੁਸੀਂ ਉਹਦੇ ਬਾਰੇ ਬੋਲੇ ਕਿਉਂ ਨਹੀਂ।
ਜੀ
ਅਸੀਂ ਕੱਲ੍ਹ ਜਾਣ ਬੁੱਝ ਕੇ ਨਹੀਂ ਬੋਲੇ।
ਬਿਲਕੁਲ।
ਮੈਨੂੰ ਪਤਾ ਸੀ ਮਾਮਲਾ ਭਖਦਾ, ਪਰ ਮੈਂ ਉਡੀਕਦਾ ਸਾਂ ਕਿ ਉਸ ਪ੍ਰਧਾਨ ਦਾ ਕੋਈ ਰਿਐਕਸ਼ਨ ਆ ਜੇ। ਇਹ ਉਹਦਾ ਆ ਗਿਆ ਸੀ, ਉੱਥੋਂ ਦੇ ਐਮ ਐਲ ਏ ਦਾ ਰਿਐਕਸ਼ਨ ਆ ਜੇ, ਪੰਜਾਬ ਦੀ ਸਰਕਾਰ ਦਾ ਕੋਈ ਪ੍ਰਤੀਕਰਮ ਆ ਜੇ ਕਿ ਉੱਥੇ ਜੋ ਕੁਝ ਹੋ ਰਿਹਾ ਕੀ ਹੈ। ਬਦਕਿਸਮਤੀ ਨਾਲ ਸਿਰਫ ਈਓ ਦਾ ਰਿਐਕਸ਼ਨ ਆਇਆ। ਉਹ ਕਹਿੰਦਾ ਜੀ ਜਿੱਥੋਂ ਟਰਾਲੀਆਂ ਮਿੱਟੀ ਚੋਂ ਪੁੱਟ ਕੇ ਸਮਾਨ ਕੱਢਿਆ ਗਿਆ ਟਰਾਲੀਆਂ ਦਾ, ਉਹ ਈਓ ਦੀ ਸਰਕਾਰੀ ਰਿਹਾਇਸ਼ ਹੈ, ਮੈਨੂੰ ਉੱਥੇ ਰਹਿਣਾ ਚਾਹੀਦਾ, ਪਰ ਉਸ ਰਿਹਾਇਸ਼ ਦੀ ਹਾਲਤ ਮਾੜੀ ਹੈ, ਰਹਿਣ ਦੇ ਕਾਬਲ ਨਹੀਂ। ਮੇਰਾ ਪਿੰਡ ਨੇੜੇ ਹੈ, ਇਸ ਕਰਕੇ ਮੈਂ ਰਾਤ ਨੂੰ ਉੱਥੇ ਚੱਲ ਜਾਂਦਾ, ਸਵੇਰੇ ਉੱਥੋਂ ਆਉਣਾ। ਤੇ ਇਹਦਾ ਪ੍ਰਬੰਧ ਮਿਊਨਿਸਪਲ ਕਮੇਟੀ ਦੀ ਪ੍ਰਧਾਨ ਬੀਬੀ ਦੇ ਪਤੀ ਕੋਲ ਆ।
ਅੱਜ ਕੱਲ੍ਹ ਇਹ ਵੀ ਸਾਡੀ ਡੈਮੋਕ੍ਰੇਸੀ 'ਚ ਇੱਕ ਨਵਾਂ ਅਹੁਦਾ ਨਿਕਲਿਆ, ਸਰਪੰਚ ਪਤੀ, ਕੌਂਸਲਰ ਪਤੀ, ਪ੍ਰਧਾਨ ਪਤੀ, ਇਹ ਪਤੀ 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 ਪਤੀ, ਇਹ ਕੀ ਤਮਾਸ਼ਾ?
ਹੂੰ
ਜੇ ਉਹ ਜ਼ਿੰਮੇਵਾਰੀ ਨਹੀਂ ਸੰਭਾਲਣ ਜੋਗੀ ਤੇ ਕੌਂਸਲਰ ਦੀ, ਮੇਅਰ ਦੀ, ਸਰਪੰਚ ਦੀ ਜਾਂ ਪੰਚ ਦੀ ਚੋਣ ਨਾ ਲੜੇ, ਆਖੇ ਜਿਹੜੀ ਲੜ ਸਕਦੀ ਉਹਨੂੰ ਲੜਾ ਲਓ, ਪਰ ਜੇ ਲੜ ਕੇ ਅਹੁਦਾ ਜਿੱਤਿਆ ਤੇ ਕੰਮ ਕਰਨ। ਉਹਨਾਂ ਦੀ ਥਾਂ ਤੇ ਸਰਪੰਚ ਪਤੀ, ਪੰਚ ਪਤੀ, ਪ੍ਰਧਾਨ ਪਤੀ, ਪਤੀ ਪਤੀ ਪਤੀ, ਇਹ ਕੀ ਤਮਾਸ਼ਾ? ਉੱਥੇ ਪਤਾ ਲੱਗਾ ਕਿ ਪਿੱਛੇ ਜੇ ਜਦੋਂ ਜ਼ਿਆਦੇ ਦੋਸ਼ ਲੱਗੇ ਤੇ ਪ੍ਰਧਾਨ ਬੀਬੀ ਲੰਮੀ ਛੁੱਟੀ ਚਲੀ ਗਈ, ਇਸ ਕਰਕੇ ਕਿ ਮੈਨੂੰ ਅਸਤੀਫਾ ਨਾ ਦੇਣਾ ਪਵੇ। ਪਰ ਉਹ ਛੁੱਟੀ ਗਈ, ਪ੍ਰਧਾਨ ਪਤੀ ਥੋੜ੍ਹਾ ਛੁੱਟੀ ਚਲਾ ਗਿਆ। ਦੋਸ਼ ਉੱਤੇ ਹੁਣ ਵੀ ਲੱਗਦੇ ਆ ਕਿ ਇਹ ਉਹਦੀ ਰਿਹਾਇਸ਼ ਉਹ ਸਾਰੀ ਵਰਤਦਾ, ਉਹ ਆਖੀ ਜਾਂਦਾ ਮੇਰਾ ਵਾਸਤਾ ਹੀ ਕੋਈ ਨਹੀਂ। ਮੈਂ ਉੱਥੋਂ ਦੇ ਐਮ ਐਲ ਏ ਨੂੰ ਫੋਨ ਕੀਤਾ ਸੀ ਤਾਂ ਕਿ ਮੈਂ ਉਹਦਾ ਰਿਐਕਸ਼ਨ ਜਾਣ ਸਕਾਂ ਕਿ ਤੁਹਾਡੇ ਸ਼ਹਿਰ 'ਚ ਆਹ ਘਟਨਾ ਵਾਪਰੀ ਹੈ। ਕਿਸਾਨਾਂ ਨੇ ਰੋਹ ਪ੍ਰਗਟ ਕੀਤਾ, ਪੁਲਿਸ ਆਈ, ਪ੍ਰਸ਼ਾਸਨ ਆਇਆ, ਚਿੱਟੇ ਦਿਨ ਜੇਸੀਬੀ ਮਸ਼ੀਨਾਂ ਲਾ ਕੇ ਉੱਥੋਂ ਟਰਾਲੀਆਂ ਦਾ ਉਹ ਸਮਾਨ ਪੁੱਟਿਆ ਗਿਆ ਜਿਹੜਾ ਸ਼ੰਭੂ ਬੈਰੀਅਰ ਤੇ ਖਨੌਰੀ ਬਾਰਡਰ ਤੋਂ ਲੁੱਟਿਆ ਗਿਆ।
ਜੀ।
ਜਨਰਲੀ ਇਹ ਹੈ ਕਿ ਫੋਨ ਕੀਤਾ ਹੋਵੇ ਉਹ ਕਾਲ ਬੈਕ ਕਰਦਾ, ਅੱਜ ਉਹਨੇ ਨਹੀਂ ਕੀਤਾ। ਮੈਂ ਉਹਦਾ ਵੀ ਰਿਐਕਸ਼ਨ ਉਡੀਕਦਾ ਸੀ ਕਿ ਉਹਦਾ ਕੋਈ ਜਵਾਬ ਹੋਣਾ ਚਾਹੀਦਾ, ਮੈਨੂੰ ਕੋਈ ਜਵਾਬ ਮੀਡੀਆ 'ਚੋਂ ਮਿਲਿਆ ਨਹੀਂ। ਮੈਂ ਜਿਹੜੀ ਕੌੜੀ ਗੱਲ ਆਖਣ ਲੱਗਾ ਉਹ ਇਹ, ਕਮੇਟੀ ਦੀ ਪ੍ਰਧਾਨ ਹੋਵੇ ਜਾਂ ਪ੍ਰਧਾਨ ਪਤੀ ਹੋਵੇ ਜਾਂ ਇਲਾਕੇ ਦਾ ਵਿਧਾਇਕ ਹੋਵੇ, ਇਹਨਾਂ ਸਾਰਿਆਂ ਨੂੰ ਅਜੇ ਤੱਕ ਕੈਲੰਡਰ ਦੇ ਵਰਕੇ ਗਿਣਨ ਦੀ, ਤਰੀਕਾਂ ਗਿਣਨ ਦੀ ਆਦਤ ਕਿਉਂ ਨਹੀਂ ਪੈਂਦੀ? ਸਵਾ ਸਾਲ ਰਹਿ ਗਿਆ। ਸਵਾ ਸਾਲ ਦਾ ਮਤਲਬ ਸਿਰਫ ਪੰਦਰਾਂ ਮਹੀਨੇ।
ਜੀ।
ਆ ਜੋ ਕੁਝ ਕਰਦੇ ਪਏ ਆ, ਦੁੱਲੇ ਦੀਆਂ ਕੀਤੀਆਂ ਲੱਧੀ ਨੂੰ ਭੁਗਤਣੀਆਂ ਆਉਣੀਆਂ, ਤੁਹਾਡੀਆਂ ਕੀਤੀਆਂ ਤੁਹਾਡੀ ਉਸ ਆਮ ਆਦਮੀ ਪਾਰਟੀ ਨੂੰ ਭੁਗਤਣੀਆਂ ਆਉਣੀਆਂ ਜਿਹੜੀ ਆਮ ਆਦਮੀ ਪਾਰਟੀ ਲੋਕਾਂ ਨੇ ਬੜਾ ਭਰੋਸਾ ਰੱਖ ਕੇ ਜਿਤਾਈ ਸੀ।
ਹੂੰ
ਤੁਸੀਂ ਜਿਹੜੀ ਸ਼ਾਖ ਤੇ ਬੈਠੇ ਹੋ ਉਹ ਸ਼ਾਖ ਵੱਢੀ ਜਾ ਰਹੀ, ਤੁਹਾਨੂੰ ਕੋਈ ਚਿੰਤਾ ਨਹੀਂ, ਤੁਸੀਂ ਚੁੱਪ ਵੱਟ ਕੇ ਸਾਰ ਲਓਗੇ। ਮੂੰਹ ਖੋਲ੍ਹਣਾ ਪੈਣਾ, ਅਜੇ ਤੱਕ ਉਹਨਾਂ ਨੇ ਨਹੀਂ ਖੋਲ੍ਹਿਆ, ਖੋਲ੍ਹਣਾ ਚਾਹੀਦਾ ਸੀ।
ਜੀ। ਹੂੰ
ਤੇ ਮੈਂ ਸਰਕਾਰ ਨੂੰ ਵੀ ਆਖੂੰਗਾ ਕਿ ਇਸ ਮਾਮਲੇ 'ਚ ਮੂੰਹ ਖੋਲ੍ਹਣ, ਜਿਹੜਾ ਕੋਈ ਇਹੋ ਜਿਹਾ ਬੰਦਾ ਉਹ ਧੱਕੇ ਮਾਰ ਕੇ ਬਾਹਰ ਕੱਢ ਦਿਓ, ਪੁਲਿਸ ਨੂੰ ਕਹੋ ਫੜ ਕੇ ਲੈ ਜਾਓ। ਆਸਾ ਹੋ ਮਸਤਾਨਾ ਕਹਿੰਦਾ ਸੀ ਕਿ ਬਾਹਰ ਰਹਿਣ ਦੇ ਯੋਗ ਨਹੀਂ, ਛੇਤੀ ਅੰਦਰ ਚਲਾ ਜਾਏਗਾ। ਕਹਿ ਦਿਓ ਅਸੀਂ ਤਾਂ ਤੈਨੂੰ ਲੇਟ ਫੜਿਆ, ਆਸਾ ਹੋ ਮਸਤਾਨਾ ਬੜਾ ਚਿਰ ਪਹਿਲਾਂ ਕਹਿ ਗਿਆ ਸੀ ਤੇਰੇ ਵਰਗਿਆਂ ਬਾਰੇ, ਫੜ ਕੇ ਦੇ ਦੇਣਾ ਚਾਹੀਦਾ।
ਜੀ, ਬਿਲਕੁਲ। ਅੱਛਾ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਯੂਕੇ ਤੋਂ ਆਈ ਉਸ ਰਿਪੋਰਟ ਦੀ ਜਿਹਦੇ ਵਿੱਚ ਕਿਹਾ ਗਿਆ ਕਿ ਤੇਈ ਹਜ਼ਾਰ ਤੋਂ ਵੱਧ ਮੌਤਾਂ ਹੋਈਆਂ, ਉਹਦੇ ਲਈ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਜ਼ਿੰਮੇਵਾਰ ਹੈ। ਇਹ ਕਿਹੜੇ ਪ੍ਰਧਾਨ ਮੰਤਰੀ ਦਾ ਪੰਨੂ ਸਾਹਿਬ ਜ਼ਿਕਰ ਹੋ ਰਿਹਾ?
ਉਦੋਂ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਹੁੰਦਾ ਸੀ।
ਜੀ।
ਜਦੋਂ ਕੋਵਿਡ ਸ਼ੁਰੂ ਹੋਇਆ ਇਹਦੀ ਬਹੁਤ ਚਰਚਾ ਸੀ, ਬੜਾ ਵਧੀਆ, ਬੜਾ ਯੋਗ, ਕਾਮਯਾਬ ਪ੍ਰਬੰਧਕ ਹੈ, ਦੇਸ਼ ਸੰਭਾਲ ਲਿਆ, ਕਰਫਿਊ ਲਾਤਾ, ਬੜੇ ਵਧੀਆ, ਸਖਤ ਬਹੁਤ ਹੈ। ਤੇ ਮਗਰੋਂ ਇਹ ਪਤਾ ਲੱਗਾ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਸਖਤੀ ਵਿਖਾਈ, ਲੋਕ ਪ੍ਰੋਟੈਸਟ ਵੀ ਕਰਦੇ ਸੀ ਤੇ ਪੁਲਿਸ ਲਾਤੀ, ਆਖਿਆ ਚਾਰ ਤੋਂ ਵੱਧ ਲੋਕ ਨਹੀਂ ਇਕੱਠੇ ਹੋਣ ਦੇਣੇ ਤਾਂ ਕਿ ਕੋਵਿਡ ਅੱਗੇ ਨਾ ਫੈਲੇ। ਉਹਦੇ ਆਪਣੀ ਸਰਕਾਰੀ ਜਿਹੜੀ ਰੈਜ਼ੀਡੈਂਸ ਸੀਗੀ ਟੈਨ ਡਾਊਨਿੰਗ ਸਟਰੀਟ, ਉੱਥੇ ਉਹਦੀ ਆਪਣੀ ਜਨਮ ਦਿਨ ਪਾਰਟੀ ਕੀਤੀ ਗਈ। ਬੜਾ ਚਿਰ ਗੱਲ ਲੁਕਾ ਕੇ ਰੱਖੀ। ਜਦੋਂ ਗੱਲ ਬਾਹਰ ਨਿਕਲੀ ਤੇ ਕਹਿੰਦਾ ਮੈਂ ਤਾਂ ਕਦੇ ਮਨਾਉਣ ਮਨਾਉਣ ਦੇ ਹਜੇ ਚੱਕਰ 'ਚ ਨਹੀਂ ਸੀ, ਮੇਰੀ ਪਤਨੀ ਨੇ ਮੇਰੇ ਸਟਾਫ ਨਾਲ ਰਲ ਕੇ ਮੈਨੂੰ ਸਰਪ੍ਰਾਈਜ਼ ਦੇਣ ਵਾਸਤੇ ਮੇਰਾ ਬਰਥਡੇ ਮਨਾ ਲਿਆ। ਜੇ ਉਹਨਾਂ ਰੱਖ ਲਿਆ ਸੀ ਬਿਹਤਰ ਸੀ, ਤੇ ਜਾ ਕੇ ਕਹਿੰਦਾ ਡਰਾਮਾ ਬੰਦ ਕਰੋ, ਤੁਸੀਂ ਸਾਰਿਆਂ ਨੂੰ ਵੰਡ ਕੇ ਦੇ ਦਿਓ, ਆਪੋ ਆਪਣੇ ਘਰੀਂ ਜਾ ਕੇ ਖਾ ਲੈਣ, ਪਾਰਟੀ ਨਹੀਂ ਕਰਨ ਦੇਣੀ। ਰੋਕ ਦਿੰਦਾ। ਜਦ ਤੂੰ ਬਾਕੀ ਸਾਰੇ ਦੇਸ਼ ਨੂੰ ਰੋਕਦਾ ਤੇ ਆਪਣੇ ਕਿਉਂ ਨਾ ਰੋਕਿਆ? ਇਹ ਖਬਰ ਆਉਣ ਤੋਂ ਬਾਅਦ ਦੂਜੀ ਖਬਰ ਇਹ ਆਈ ਕਿ ਉੱਥੇ ਪਾਰਟੀ ਨਹੀਂ ਹੋਈ, ਉੱਥੇ ਪਾਰਟੀਆਂ ਹੁੰਦੀਆਂ ਸੀ। ਇਹਦਾ ਮਤਲਬ ਕਿ ਇਹਦਾ ਧਿਆਨ ਇੱਕ ਤਾਂ ਖਬਰਾਂ ਵਿੱਚ ਸੀ ਕਿ ਮੇਰੀਆਂ ਵੱਧ ਤੋਂ ਵੱਧ ਕਿੰਨੀਆਂ ਲੱਗਦੀਆਂ, ਕਿ ਇਹਨੇ ਆਹ ਕਰਤਾ ਨੇ ਉਹ ਕਰਤਾ ਨੇ, ਦੇਸ਼ ਬਚਾ ਲਿਆ, ਮੀਡੀਆ ਮੈਨੇਜਮੈਂਟ ਸੀ। ਤੇ ਦੂਸਰੇ ਪਾਸੇ ਉਹ ਸਰਕਾਰੀ ਮਹਿਲ ਵਰਗੇ ਘਰ ਟੈਨ ਡਾਊਨਿੰਗ ਸਟਰੀਟ ਦੇ ਵਿੱਚ ਇਹ ਪਾਰਟੀਆਂ ਕਰਦੇ ਸੀ, ਐਸ਼ਪ੍ਰਸਤੀ ਕਰਦੇ ਰਹੇ। ਉਹਦੇ ਚੱਕਰ ਵਿੱਚ ਇਹਦੀ ਲਾਪਰਵਾਹੀ ਤੇ ਇਹਦੀਆਂ ਗਲਤ ਨੀਤੀਆਂ ਦਾ ਕਰਕੇ ਮੌਤਾਂ ਹੁੰਦੀਆਂ ਰਹੀਆਂ।
ਜੀ।
ਰਿਪੋਰਟ ਆਈ, ਕਹਿੰਦੀ ਆ ਕਿ ਤੇਈ ਹਜ਼ਾਰ, ਤੇਈ ਹਜ਼ਾਰ ਲੋਕ, ਸਮਝ ਲਓ ਕਈ ਹਜ਼ਾਰ ਲੋਕ ਉੱਥੇ ਇਹਦੀਆਂ ਗਲਤੀਆਂ ਕਰਕੇ ਕੋਵਿਡ ਦੇ ਦਿਨਾਂ 'ਚ ਕੋਵਿਡ ਦੀ ਬਿਮਾਰੀ ਨਾਲ ਮਾਰੇ ਗਏ।
ਬਿਲਕੁਲ
ਤੇ ਜੇ ਮਾਰੇ ਗਏ, ਜਿਹੜੇ ਜਿਹੜੇ ਪ੍ਰਧਾਨ ਮੰਤਰੀਆਂ ਨੇ ਚੰਗਾ ਕੰਮ ਕੀਤਾ, ਔਰ ਨਿਊਜ਼ੀਲੈਂਡ ਦੀ ਪ੍ਰਧਾਨ ਮੰਤਰੀ ਜਿਹੜੀ ਆ, ਜਿਹੜੇ ਉਹਦੇ ਤੋਂ ਦੁੱਗਣੀ ਉਮਰ ਦੇ ਆ, ਜਿਹੜੇ ਬਾਪ ਤੇ ਛੱਡੋ ਦਾਦੇ ਦੀ ਉਮਰ ਦੇ ਆ, ਉਹ ਵੀ ਉਹਨੂੰ ਕਹਿੰਦੇ ਦੇਸ਼ ਦੀ ਮਾਂ ਬਣ ਕੇ ਇਹਨੇ ਸਾਨੂੰ ਬਚਾ ਲਿਆ ਸਾਰਿਆਂ ਨੂੰ, ਕਿਉਂਕਿ ਉਹਨੇ ਉਹਨਾਂ ਦਿਨਾਂ 'ਚ ਇੰਨੀ ਸਖਤੀ ਕੀਤੀ ਸੀ। ਆਪ ਉਹਨੇ ਕੋਈ ਗਲਤ ਕੰਮ ਨਹੀਂ ਕੀਤਾ। ਇੱਕ ਉਹਦਾ ਮੰਤਰੀ ਸਮੁੰਦਰ ਕੰਢੇ ਸੈਰ ਕਰਨ ਚਲਾ ਗਿਆ ਸੀ, ਸਾਈਕਲ ਲੈ ਕੇ ਸਾਈਕਲਿੰਗ ਕਰਨ, ਕੱਢਤਾ ਸੀ ਉਹਨੇ, ਉੱਤੇ ਦੋਸ਼ ਕੋਈ ਨਹੀਂ ਲੱਗਾ। ਜਿਹੜੇ ਚੰਗੇ ਪ੍ਰਸ਼ਾਸਕ ਸੀ ਉਹਨਾਂ ਦੀ ਲੋਕੀ ਸਿਫਤ ਕਰਦੇ ਆ, ਪਰ ਇਹਨੇ ਜੋ ਕੀਤਾ ਇਹਦੀ ਗੱਲ ਬਾਹਰ ਆ ਗਈ ਹੈ।
ਜੀ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਅਮਰਿੰਦਰ ਸਿੰਘ raja warring ਦੀ। ਐਸਸੀ ਕਮਿਸ਼ਨ ਦੇ ਚੇਅਰਮੈਨ ਦੇ ਖਿਲਾਫ ਉਹ ਹਾਈ ਕੋਰਟ ਦੇ ਵਿੱਚ ਪਹੁੰਚੇ ਹੈ, ਇਹਦਾ ਕਾਰਨ ਕੀ ਹੈ ਜੀ?
ਦੇਖੋ, ਜੋ ਉਹਨੇ ਆਖਿਆ ਸੀ ਤਰਨ ਤਾਰਨ ਦੀ ਚੋਣ ਚੱਲਦੀ ਦੌਰਾਨ, ਉਹ ਇਕੱਲੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਬਾਰੇ ਨਹੀਂ, ਉਹਦੇ ਭਾਈਚਾਰੇ ਸਾਰੇ ਨੇ ਬੁਰਾ ਮਹਿਸੂਸ ਕੀਤਾ ਸੀ। ਇਹ ਬੋਲਣ ਲੱਗਿਆ ਚੋਣਾਂ ਦੀ ਗਰਮਾ ਗਰਮੀ 'ਚ ਪਤਾ ਨਹੀਂ ਕੁਝ ਹੱਦ ਤੋਂ ਜ਼ਿਆਦਾ ਬੋਲ ਗਿਆ। ਇਹਦੀ ਸ਼ਿਕਾਇਤ ਹੋਣੀ ਸੀ ਹੋ ਗਈ। ਸ਼ਿਕਾਇਤ ਪੰਜਾਬ ਦੇ ਸ਼ਡਿਊਲਡ ਕਾਸਟ ਕਮਿਸ਼ਨ, ਯਾਨੀ ਜਿਹੜਾ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਕਬੀਲਿਆਂ ਵਾਲਾ ਕਮਿਸ਼ਨ ਹੈ, ਉਹਦੇ ਵਿੱਚ ਵੀ ਹੋਈ। ਉਧਰੋਂ ਫਟਾਫਟ ਕਾਰਵਾਈ ਸ਼ੁਰੂ ਹੋ ਗਈ ਚੋਣ ਚੱਲਦੀ 'ਚ। ਇੱਧਰੋਂ ਉਹਦੇ ਖਿਲਾਫ ਇੱਕ ਜਾਂ ਦੋ ਥਾਵਾਂ ਤੇ ਲੋਕਾਂ ਨੇ ਇਸੇ ਸ਼ਡਿਊਲਡ ਕਾਸਟ ਐਕਟ ਜਿਹੜਾ ਉਹਦੇ ਅਧੀਨ raja warring ਤੇ ਕੇਸ ਦਰਜ ਕਰਾ ਦਿੱਤੇ।
ਇਧਰ ਕੇਸ ਦਰਜ ਹੋ ਗਏ, ਉਧਰ ਕਾਰਵਾਈ ਸ਼ੁਰੂ ਹੋ ਗਈ। ਕਮਿਸ਼ਨ ਨੇ ਐਸ ਐਸ ਪੀ ਨੂੰ ਸੱਦ ਲਿਆ, ਤੁਸੀਂ ਉੱਤੇ ਕੀ ਕਾਰਵਾਈ ਕਰਦੇ ਹੋ? ਪੁਲਿਸ ਤੋਂ ਰਿਪੋਰਟ ਮੰਗ ਲਈ। ਰਾਜਾ ਵੜਿੰਗ ਨੇ ਪਹਿਲਾ ਸੁਨੇਹਾ ਤੇ ਇਹ ਭੇਜਿਆ ਕਿ ਮੈਂ ਇਲੈਕਸ਼ਨ 'ਚ ਬਿਜੀ ਹਾਂ, ਵਿਹਲਾ ਹੋ ਕਿਉਂ। ਦੂਸਰਾ ਨੇ ਕਹਿ ਦਿੱਤਾ ਕਿ ਮੇਰੀ ਨੀਤ ਮਾੜੀ ਨਹੀਂ ਸੀ, ਜੋ ਮੇਰੇ ਮੂੰਹੋਂ ਨਿਕਲ ਗਿਆ ਉਹਦਾ ਮੈਨੂੰ ਅਫਸੋਸ ਹੈ ਜੇ ਕਿਸੇ ਦੇ ਮਨ ਨੂੰ ਭਾਵਨਾਵਾਂ ਨੂੰ ਸੱਟ ਲੱਗੀ ਹੋਵੇ। ਚਲੋ ਉਹਦਾ ਆਪਣਾ ਕਹਿਣ ਦਾ ਢੰਗ ਹੈ, ਮੈਂ ਉਹਦੇ ਪੱਖ ਜਾਂ ਵਿਰੋਧ ਵਿੱਚ ਕੁਛ ਨਹੀਂ ਕਹਿੰਦਾ। ਹੁਣ ਜਦੋਂ ਇਲੈਕਸ਼ਨ ਲੰਘ ਗਈ ਆ, ਉਹਦੀ ਆਪਣੀ ਜਵਾਬ ਤਲਬੀ ਵੀ ਹੋ ਰਹੀ ਹੈ, ਪੁਲਿਸ ਅਫਸਰਾਂ ਦੀ ਵੀ ਹੋ ਰਹੀ ਹੈ। ਉਹ ਚਲਾ ਗਿਆ ਹਾਈ ਕੋਰਟ ਦੇ ਵਿੱਚ ਕਿ ਇੱਕੋ ਕੇਸ ਦੇ ਵਿੱਚ ਦੋ ਥਾਵਾਂ ਤੇ ਕਾਰਵਾਈ ਨਹੀਂ ਚੱਲ ਸਕਦੀ, ਜਾਂ ਤਾਂ ਮੇਰੇ ਤੇ ਜਿਹੜੀ ਕਾਨੂੰਨੀ ਕਾਰਵਾਈ ਪੁਲਿਸ ਕਰਦੀ ਪਈ ਉਹ ਕਰੇ, ਜਾਂ ਸ਼ਡਿਊਲ ਕਾਸਟ ਕਮਿਸ਼ਨ ਕਰ ਲੇ। ਇੱਕੋ ਕੇਸ 'ਚ ਦੋ ਥਾਵਾਂ ਤੇ ਕਾਰਵਾਈ ਕਿੱਦਾਂ ਚੱਲ ਸਕਦੀ ਹੈ? ਇੱਕ ਮੁੱਦਾ ਤੇ ਉਹਨੇ ਇਹ ਬਣਾਇਆ। ਦੂਸਰਾ, ਉਹਨੇ ਸੁਪਰੀਮ ਕੋਰਟ ਦੇ ਕੁਝ ਫੈਸਲਿਆਂ ਦਾ ਹਵਾਲਾ ਉਹਦੇ ਵਕੀਲ ਨੇ ਦਿੱਤਾ ਕਿ ਸੁਪਰੀਮ ਕੋਰਟ ਨੇ ਆਖਿਆ ਸੀ ਕਿ ਮੀਡੀਆ ਟ੍ਰਾਇਲ ਠੀਕ ਨਹੀਂ ਹੁੰਦਾ। ਮੀਡੀਆ ਟ੍ਰਾਇਲ ਕੀ ਹੈ? ਜਦੋਂ ਕੋਈ ਇੱਕ ਬੰਦਾ ਘਿਰ ਜਾਵੇ, bikram ਸਿੰਘ majithia ਵੀ ਹੈ, ਜਿਹੜਾ ਵੀ ਘਿਰ ਜਾਂਦਾ ਤਾਂ ਚਾਰ ਫਿਰੋਂ ਫਿਰ ਚਾਂਦ ਮਾਰੀ ਹੁੰਦੀ ਹੈ। ਉਹ ਸੁਪਰੀਮ ਕੋਰਟ ਨੇ ਆਖਿਆ ਸੀ ਇਸ ਤਰ੍ਹਾਂ ਦੀ ਚਾਰ ਫਿਰੋਂ ਚਾਂਦ ਮਾਰੀ ਹੈ, ਜਿਹੜਾ ਮੀਡੀਆ ਟ੍ਰਾਇਲ ਹੈ ਇਹ ਨਹੀਂ ਹੋਣਾ ਚਾਹੀਦਾ, ਮੀਡੀਆ ਦੀ ਮੁਕੱਦਮੇਬਾਜ਼ੀ ਨਹੀਂ ਹੋਣੀ ਚਾਹੀਦੀ, ਕਾਨੂੰਨ ਦੀ ਅਦਾਲਤ ਵਿੱਚ ਹੀ ਮੁਕੱਦਮੇਬਾਜ਼ੀ ਠੀਕ ਹੈ। ਇਹ ਦਲੀਲ ਤਾਂ ਲਈ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵਕੀਲਾਂ ਨੇ। ਹੁਣ ਹਾਈ ਕੋਰਟ ਇੱਥੇ ਕੀ ਕਰਦੀ ਆ ਉਹਦੇ ਤੇ ਉਡੀਕ ਰਹੋ। ਸਾਰਿਆਂ ਨੂੰ ਹਾਲ ਦੀ ਘੜੀ ਪਤਾ ਲੱਗਾ ਕਿ ਉਹਨਾਂ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਕਿ ਰਾਜਾ ਵੜਿੰਗ ਨੇ ਅਰਜ਼ੀ ਦਿੱਤੀ ਹੈ ਜੀ, ਇੱਥੇ ਕੀ ਕਰਨਾ ਦੱਸੋ। ਉੱਦਾਂ ਕਈ ਹੋਰ ਵੀ ਕਮਿਸ਼ਨ ਨੇ, ਕਈ ਟਰਸਟ ਨੇ, ਕਈ ਅਥਾਰਟੀਆਂ ਨੇ ਜਿਨ੍ਹਾਂ ਦੇ ਕਈ ਫੈਸਲਿਆਂ ਨੂੰ ਅਦਾਲਤਾਂ ਵਿੱਚ ਚੈਲੰਜ ਕੀਤਾ ਜਾਂਦਾ
ਜੀ।
ਔਰ ਇਹ ਗੱਲ ਇੱਕ ਦੋ ਮਾਮਲਿਆਂ 'ਚ ਆ ਚੁੱਕੀ ਹੈ ਕਿ ਕਿਸੇ ਇੱਕ ਕਿਸਮ ਦਾ ਕੇਸ ਇੱਕੋ ਮੁੱਦਾ ਹੋਵੇ ਤੇ ਵੱਖ-ਵੱਖ ਥਾਵਾਂ ਤੇ ਨਹੀਂ ਚਲਾਇਆ ਜਾ ਸਕਦਾ। ਰਾਹੁਲ ਗਾਂਧੀ ਨੇ ਇੱਕ ਭਾਸ਼ਣ ਦਿੱਤਾ ਸੀ ਕਰਨਾਟਕ 'ਚ, ਉਹਦੇ ਉੱਤੇ ਕੋਈ ਕੇਸ ਯੂਪੀ 'ਚ ਦਰਜ ਹੋ ਗਿਆ, ਕੋਈ ਮੱਧ ਪ੍ਰਦੇਸ਼, ਕੋਈ ਗੁਜਰਾਤ ਵਿੱਚ, ਕੋਈ ਕਰਨਾਟਕਾ 'ਚ, ਕੋਈ ਤਾਮਿਲਨਾਡੂ 'ਚ। ਸੁਪਰੀਮ ਕੋਰਟ 'ਚ ਗਿਆ, ਸੁਪਰੀਮ ਕੋਰਟ ਨੇ ਆਖਿਆ ਸਾਰੇ ਕੇਸ ਜਿਹੜੇ ਇੱਕੋ ਥਾਂ ਬੰਦ। ਇਹ ਸਾਰੇ ਕੇਸ ਅੱਡੋ ਅੱਡ ਥਾਵਾਂ ਤੇ ਨਹੀਂ ਚੱਲ ਸਕਦੇ। ਇੱਕੋ ਉਹਦਾ ਬਿਆਨ ਹੈ, ਉਹਨੂੰ ਕੋਈ ਜੱਜ ਸਾਹਿਬ ਕਿਸੇ ਹੋਰ ਢੰਗ ਨਾਲ ਲਊ, ਕੋਈ ਜੱਜ ਸਾਹਿਬ ਹੋਰ ਢੰਗ ਨਾਲ। ਕਾਰਨ ਇਹ ਹੈ ਕਿ ਜਿਹੜੇ ਵਕੀਲ ਪੇਸ਼ ਹੋਣੇ ਆ, ਕਿਸੇ ਥਾਂ ਦਾ ਵਕੀਲ ਉਹਦੇ ਕਿਸੇ ਨੁਕਤੇ ਨੂੰ ਚੁੱਕੂ, ਕਿਸੇ ਥਾਂ ਦਾ ਵਕੀਲ ਕਿਸੇ ਨੁਕਤੇ ਨੂੰ ਚੁੱਕੂ, ਅਦਾਲਤ ਨੇ ਤੇ ਵਕੀਲ ਦੇ ਚੁੱਕੇ ਨੁਕਤਿਆਂ ਤੇ ਅਮਲ ਕਰਨਾ ਹੁੰਦਾ। ਉਹਨਾਂ ਨੇ ਫਿਰ ਕਹਿ ਦਿੱਤਾ ਸੀ ਕਿ ਸਾਰੇ ਕੇਸ ਇੱਕੋ ਥਾਂ ਕਲੱਬ ਕਰਤੇ ਜਾਣ। ਇਹੀ ਗੱਲ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਣਾਈ ਆ, ਨੋਟਿਸ ਜਾਰੀ ਹੋ ਗਿਆ, ਅਜੇ ਕੇਸ ਦੀ ਸੁਣਵਾਈ ਹੋਣੀ ਆ।
ਅਸੀਂ ਥੋੜ੍ਹਾ ਜਿਹਾ ਉਡੀਕੀਏ ਕਿ ਇਹਦੇ 'ਚ ਹਾਈ ਕੋਰਟ ਇੱਧਰ ਜਾਂ ਉੱਧਰ ਕੀ ਫੈਸਲਾ ਦਿੰਦੀ ਹੈ। ਹਾਂ, ਇਹ ਗੱਲ ਹੈਗੀ ਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਇਹ ਜ਼ਰੂਰ ਮਹਿਸੂਸ ਕਰਦਾ ਕਿ ਚੋਣਾਂ ਦੀ ਗਰਮਾ ਗਰਮੀ 'ਚ ਉਹਦੇ ਕੋਲੋਂ ਕੁਝ ਗਲਤ ਬੋਲਿਆ ਗਿਆ। ਇੱਕ ਆਮ ਰਵਾਇਤ ਹੈ, ਜਿਹੜਾ ਕੋਈ ਮਾਫੀ ਮੰਗ ਲਵੇ ਉਹਨੂੰ ਛੱਡ ਦੇਈਦਾ, ਪਰ ਛੱਡਣਾ ਕਿ ਨਹੀਂ ਛੱਡਣਾ ਇਹ ਸ਼ਡਿਊਲ ਕਾਸਟ ਕਮਿਸ਼ਨ ਜਾਣੇ ਜਾਂ ਸਰਦਾਰ ਬੂਟਾ ਸਿੰਘ ਦੇ ਪਰਿਵਾਰ ਦੇ ਲੋਕ, ਉਹਨਾਂ ਦੇ ਵਾਰਸ ਜਾਣਨ। ਅਸੀਂ ਰਾਏ ਨਹੀਂ ਕਿਸੇ ਨੂੰ ਦੇ ਰਹੇ, ਅਸੀਂ ਸਿਰਫ ਇਹ ਕਹਿੰਦੇ ਹਾਂ ਕਿ ਰਵਾਇਤ ਇਹ ਹੈਗੀ ਆ ਕਿ ਛੱਡ ਦਿੱਤਾ ਜਾਂਦਾ ਇਹੋ ਜਿਹੇ ਬੰਦੇ ਨੂੰ।
ਜੀ ਪੰਨੂ ਸਾਹਿਬ, ਅਗਲੀ ਗੱਲ ਹਰਿਆਣਾ ਦੀ ਕਰਨੀ ਹੈ। ਇੱਕ ਇਮਾਨਦਾਰ ਅਫਸਰਾਂ ਦੇ ਵਿੱਚ ਗਿਣੇ ਜਾਣ ਵਾਲੇ ਅਸ਼ੋਕ ਖੇਮਕਾ, ਰਿਟਾਇਰਮੈਂਟ ਹੋ ਗਈ ਉਹਨਾਂ ਦੀ, ਪਰ ਉਸ ਤੋਂ ਬਾਅਦ ਜਾਂਚ ਏਜੰਸੀਆਂ ਨੂੰ ਸਵਾਲਾਂ ਦੇ ਘੇਰੇ 'ਚ ਖੜਿਆ ਕਰ ਰਹੀਆਂ ਨੇ। ਇਹ ਹੁਣ ਜਾਣਬੁੱਝ ਕੇ ਹੋ ਰਿਹਾ ਸਾਰਾ ਕੁਝ, ਪਰੇਸ਼ਾਨ ਕੀਤਾ ਜਾ ਰਿਹਾ?
ਉਹ ਜਦੋਂ congress ਦੀ ਸਰਕਾਰ ਹੁੰਦੀ ਸੀ ਭੁਪਿੰਦਰ ਸਿੰਘ ਹੁੱਡਾ ਦੀ, ਇੱਕ ਸਾਲ ਦੇ ਵਿੱਚ ਉਹਦੀਆਂ ਸ਼ਾਇਦ ਦੋ ਵਾਰ ਜਾਂ ਤਿੰਨ ਵਾਰ ਟਰਾਂਸਫਰ ਹੋਈਆਂ।
ਜੀ।
ਮੀਡੀਆ ਵਾਲੇ ਉਹਨੂੰ ਸਵਾਲ ਜਵਾਬ ਕਰ ਰਿਹਾ ਸੀ, ਅੱਗੋਂ ਹੱਸੀ ਜਾਂਦਾ ਸੀ। ਫਿਰ ਇੱਕ ਮੀਡੀਆ ਵਾਲੇ ਨੇ ਆਖਿਆ ਜੀ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਇੰਨੇ ਸੀਨੀਅਰ ਅਫਸਰ ਆਈਏਐਸ ਅਸ਼ੋਕ ਖੇਮਕਾ ਦੀਆਂ ਵਾਰ-ਵਾਰ ਟਰਾਂਸਫਰਾਂ ਕੀਤੀਆਂ ਜਾ ਰਹੀਆਂ, ਤੁਸੀਂ ਇਹਦੇ ਬਾਰੇ ਕੀ ਕਹਿਣਾ? ਇਹ ਗੱਲ ਸੁਣ ਕੇ ਅਸ਼ੋਕ ਖੇਮਕਾ ਹੱਥ ਤੇ ਹੱਥ ਮਾਰ ਕੇ ਉੱਚੀ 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 ਹੱਸਿਆ। ਪੱਤਰਕਾਰਾਂ ਨੇ ਪੁੱਛਿਆ ਇਹ ਕੀ ਗੱਲ ਹੈ? ਕਹਿੰਦਾ ਜੀ ਓਮ ਪ੍ਰਕਾਸ਼ ਚੌਟਾਲਾ ਮੇਰਾ ਦਰਦ ਕਦੋਂ ਦਾ ਜਾਣਨ ਲੱਗ ਪਿਆ, ਜਦੋਂ ਉਹਦੀ ਸਰਕਾਰ ਸੀ ਪੰਜਾਂ ਸਾਲਾਂ 'ਚ ਗਿਆਰਾਂ ਵਾਰ ਉਹਨੇ ਮੈਨੂੰ ਟਰਾਂਸਫਰ ਕੀਤਾ ਸੀ।
ਜੀ।
bjp ਨੇ ਆਖਿਆ ਜੇ ਸਾਡੀ ਸਰਕਾਰ ਆ ਗਈ ਤੇ ਅਸ਼ੋਕ ਖੇਮਕਾ ਨੂੰ ਸਤਿਕਾਰਯੋਗ ਪਦਵੀ ਅਸੀਂ ਦਿਆਂਗੇ। ਪਰ ਇਹਨਾਂ ਦੀ ਸਰਕਾਰ ਆਉਂਦੇ ਸਾਰ ਜਿਹੜੀ ਉਹਦੇ ਕੋਲ ਪਹਿਲੀ ਪਦਵੀ ਸੀ ਉਹ ਵੀ ਖੋਹ ਕੇ ਤੇ ਨੁਕਰੇ ਲਾ ਦਿੱਤਾ ਸੀ। ਉਹਨਾਂ ਨੂੰ ਛੱਡੋ, ਅੱਜ ਜਲੰਧਰ 'ਚ ਇਮਾਨਦਾਰ ਅਫਸਰ ਸੀ ਐਨਫੋਰਸਮੈਂਟ ਡਾਇਰੈਕਟੋਰੇਟ ਦਾ ਨਿਰੰਜਨ ਸਿੰਘ, ਡਟ ਕੇ ਕੰਮ ਕੀਤਾ, ਹਾਈ ਕੋਰਟ ਤੱਕ ਸਭ ਥਾਵਾਂ ਤੇ ਉਹਦੀਆਂ ਸਿਫਤਾਂ ਹੁੰਦੀਆਂ ਸੀ ਕਿ ਨਸ਼ਾ ਤਸਕਰੀ ਨੂੰ ਤੇ ਮਨੀ ਲਾਂਡਰਿੰਗ ਨੂੰ ਉਹਨੇ ਚੈੱਕ ਕੀਤਾ।
ਜੀ।
ਜਿਸ ਦਿਨ ਉਹਦੀ ਰਿਟਾਇਰਮੈਂਟ ਸੀ, ਕੋਈ ਕਲਾਸ ਫੋਰ ਕੋਈ ਸੇਵਾਦਾਰ ਵੀ ਰਿਟਾਇਰ ਹੋਵੇ ਉਹਨੂੰ ਮਾੜਾ ਮੋਟਾ ਚਾਹ ਪਾਣੀ ਪਿਆ ਜਾਂਦਾ, ਕੋਈ ਦੋ ਚਾਰ ਗਿਫਟ ਦਿੱਤੇ ਜਾਂਦੇ ਆ। ਇਹਦੇ ਕਰਮਾਂ 'ਚ ਕੁਝ ਨਹੀਂ ਸੀ। ਉਲਟਾ ਹੋਇਆ ਇਹ ਕਿ ਇਹਨੂੰ ਜਾਣ ਲੱਗਿਆ ਗਿਫਟ ਦੇ ਤੌਰ ਤੇ ਨੋਟਿਸ ਫੜਾਇਆ ਗਿਆ ਕਿ ਤੇਰੇ ਖਿਲਾਫ ਆਹ ਦੋਸ਼ ਹੈ, ਇਹਨਾਂ ਦਾ ਜਵਾਬ ਦਿੰਦਾ ਨਹੀਂ।
ਜੀ।
ਇੱਥੇ ਇਮਾਨਦਾਰ ਬੰਦੇ ਨਾਲ ਇਹੋ ਕੁਝ ਹੁੰਦਾ। ਹੁਣ ਅਸ਼ੋਕ ਖੇਮਕੇ ਨਾਲ ਇਹਦੇ ਤੋਂ ਪਹਿਲਾਂ ਪੰਜਾਬ 'ਚ ਅੱਜ ਕਾਹਨ ਸਿੰਘ ਪੰਨੂ ਦੀ ਉਹ ਦਿੱਖ ਸ਼ਾਇਦ ਨਹੀਂ, ਕਿਉਂਕਿ ਹੁਣ ਸਿੰਚਾਈ ਘੁਟਾਲੇ 'ਚ ਉਹਦਾ ਨਾਂ ਆ ਚੁੱਕਾ। ਸਿੰਚਾਈ ਘੁਟਾਲੇ 'ਚ ਨਾਂ ਆਉਣ ਤੋਂ ਬਾਅਦ ਸ਼ਾਇਦ ਲੋਕ ਨਾ ਮੰਨਣ, ਪਰ ਇੱਕ ਵਕਤ ਸੀ ਜਦੋਂ ਬੜਾ ਇਮਾਨਦਾਰ ਅਫਸਰ ਗਿਣਿਆ ਜਾਂਦਾ ਸੀ।
ਜੀ।
ਇਹਦੇ ਨਾਲ ਕੀ ਹੋਇਆ ਸੀ ਤੇ ਹੇਮਕੁੰਟ ਸਾਹਿਬ ਜਾ ਕੇ ਜੋ ਕੁਝ ਇਹਨਾਂ ਕੀਤਾ ਗਿਆ ਪਤਾ ਹੀ ਹੈ। ਉਹਨਾਂ ਦਿਨਾਂ 'ਚ ਯੂਪੀ 'ਚ ਇੱਕ ਸਿਵਲ ਸਰਵਿਸ ਦੀ ਅਫਸਰ ਦੁਰਗਾ ਸ਼ਕਤੀ ਨਾਗਪਾਲ, ਉਹਦੀ ਬੇਇੱਜ਼ਤੀ ਕੀਤੀ ਗਈ। ਇੱਕ ਠੇਕੇਦਾਰ ਨੇ ਆਖਿਆ ਇੱਕ ਘੰਟੇ ਤੋਂ ਪਹਿਲਾਂ ਟਰਾਂਸਫਰ ਕਰਾਊਂ ਤੇ ਬਤਾਲੀ ਮਿੰਟਾਂ 'ਚ ਉਹਦੀ ਟਰਾਂਸਫਰ ਦੇ ਆਰਡਰ ਰਾਜਧਾਨੀ ਲਖਨਊ ਤੋਂ ਆ ਗਏ ਸੀ।
ਤੇ ਸਾਰੇ ਪਾਸੇ ਰੌਲਾ ਪਿਆ, ਉਹਨਾਂ ਜ਼ਿਆਦਤੀ ਹੋ ਰਹੀ ਹੈ। ਤੇ sukhbir ਸਿੰਘ badal ਨੇ ਬਿਆਨ ਦਿੱਤਾ, ਦੁਰਗਾ ਸ਼ਕਤੀ ਨਾਗਪਾਲ ਨੂੰ ਸਾਡੇ ਰਾਜ 'ਚ ਘੱਲਤਾ ਜਾਵੇ, ਅਸੀਂ ਉਹਨੂੰ ਇੱਜ਼ਤਯੋਗ ਥਾਂ ਦਿਆਂਗੇ। ਤੇ ਮੈਂ ਦੂਰਦਰਸ਼ਨ ਤੇ ਸਾਂ, ਮੈਂ ਉੱਥੋਂ ਆਖਿਆ, ਮੈਂ ਕਿਹਾ ਹਾਂ ਦੁਰਗਾ ਸ਼ਕਤੀ ਇਮਾਨਦਾਰ ਹੈ, ਉਹਨੂੰ ਯੂਪੀ 'ਚ ਤੰਗ ਕਰਦੇ, ਇੱਥੇ ਸੱਦ ਲਓ, ਕਾਹਨ ਸਿੰਘ ਪੰਨੂ ਨੂੰ ਉੱਥੇ ਘੱਲ ਦਿਓ, ਤੁਹਾਡੇ ਕੰਮ ਦਾ ਨਹੀਂਗਾ। ਸਾਰੇ ਰਾਜਾਂ 'ਚ ਇਹ ਹੁੰਦਾ। ਅੱਜ ਕੱਲ੍ਹ ਅਸ਼ੋਕ ਖੇਮਕੇ ਨਾਲ ਇਹ ਹੋ ਰਿਹਾ।
ਜੀ ਪੰਨੂ ਸਾਹਿਬ, ਅਗਲੀ ਗੱਲ ਪੰਜਾਬ ਦੀ ਕਰਦੇ ਆ। ਪੰਜਾਬ ਦੇ ਇੱਕ ਪਿੰਡ ਤੋਂ ਖਬਰ ਆਈ ਹੈ, ਇੱਕ ਕੁੜੀ ਤੇ ਮੁੰਡੇ ਨੇ ਵਿਆਹ ਕਰਾਇਆ, ਕੁੜੀ ਵਾਲਿਆਂ ਨੇ ਮੁੰਡੇ ਵਾਲੀ ਜਿਹੜੀ ਭੈਣ ਸੀਗੀ ਉਹਨੂੰ ਚੁੱਕ ਲਿਆ, ਇਹਦਾ ਰੌਲਾ ਪੈ ਗਿਆ। ਇਹ ਕਾਰਨ ਕੀ ਹੈ ਪੂਰਾ?
ਦੇਖੋ, ਇੱਥੇ ਇੱਦਾਂ ਦੀਆਂ ਘਟਨਾਵਾਂ ਪੰਜਾਬ 'ਚ ਤੇ ਹਰਿਆਣੇ 'ਚ ਜ਼ਿਆਦਾ ਹੁੰਦੀਆਂ ਹੁੰਦੀਆਂ ਕਈ ਹੋਰ ਥਾਵਾਂ 'ਤੇ ਵੀ, ਪਰ ਸਾਡੇ ਦੋਵਾਂ ਥਾਵਾਂ 'ਤੇ ਜ਼ਿਆਦਾ ਹੁੰਦੀਆਂ।
ਜੀ।
ਜਦੋਂ ਕੋਈ ਕੁੜੀ ਤੇ ਮੁੰਡਾ ਵਿਆਹ ਕਰਾਉਂਦੇ ਆ, ਅਸੀਂ ਜਿੰਨਾ ਮਰਜ਼ੀ ਮਿਰਜ਼ਾ ਸਾਹਿਬਾ ਗਾਉਂਦੇ ਹੋਏ, ਹੀਰ ਰਾਂਝਾ ਗਾਉਂਦੇ ਹੋਏ, ਸੱਸੀ ਪੁੰਨੂ ਵੀ ਗਾਉਂਦੇ ਹੋਏ, ਤੇ ਤਾਂ ਵੀ ਸਾਡੇ ਮਨ 'ਚ ਇਹ ਹੁੰਦਾ ਕਿ ਸੱਸੀ ਹੋਵੇ, ਸਾਹਿਬਾ ਹੋਵੇ, ਹੀਰ ਹੋਵੇ, ਕਿਸੇ ਹੋਰ ਦੇ ਘਰ ਜੰਮਣੀ ਚਾਹੀਦੀ, ਸਾਡੇ ਨਹੀਂ। ਆਪਣੀ ਧੀ ਲਵ ਮੈਰਿਜ ਕਰਾਉਂਦੀ ਹੈ ਤੇ ਬੜੇ ਲੋਕਾਂ ਨੂੰ ਬੁਖਾਰ ਚੜ੍ਹ ਜਾਂਦਾ। ਇੱਥੇ ਵੀ ਇਹੋ ਹੋਇਆ, ਇਸ ਕੁੜੀ ਨੇ ਲਵ ਮੈਰਿਜ ਕਰਾ ਦੀ, ਸਮਰਾਲੇ ਦੇ ਲਾਗੇ ਦੀ ਖਬਰ ਹੈ। ਜਿਹੜਾ ਕੁੜੀ ਵਾਲਾ ਪਰਿਵਾਰ ਹੈ ਉਹ ਬਿਹਾਰ ਦੇ ਸਮਸਤੀਪੁਰ ਜ਼ਿਲ੍ਹੇ ਤੋਂ ਤੇ ਇੱਟਾਂ ਦੇ ਭੱਠੇ ਤੇ ਕੰਮ ਕਰਦੇ। ਮਾਮਲਾ ਵਧਿਆ, ਪੰਚਾਇਤ ਵੀ ਗਈ, ਥਾਣੇ 'ਚ ਬਹਿ ਕੇ ਗੱਲ ਹੋਈ ਤੇ ਦੋਵਾਂ ਧਿਰਾਂ 'ਚ ਇਹ ਹੋਇਆ ਵੀ ਹੁਣ ਆਪੋ ਆਪਣੀ ਥਾਂ ਸ਼ਾਂਤੀ ਰੱਖੋ, ਮੁੰਡੇ ਕੁੜੀ ਨੇ ਵਿਆਹ ਕਰਾਉਣਾ ਸੀ ਕਰਾ ਲਿਆ, ਹੁਣ ਕੋਈ ਜ਼ਿਆਦਤੀ ਨਾ ਹੋਵੇ। ਜਦੋਂ ਬਾਹਰ ਨਿਕਲੇ ਤੇ ਕੁੜੀ ਦੇ ਪਿਓ ਨੇ ਆਖਿਆ ਜੀ ਮਾਮਲਾ ਖਤਮ ਨਹੀਂ ਹੋਇਆ, ਮਾਮਲਾ ਤੇ ਅਜੇ ਚੱਲੂਗਾ। ਉਹ ਤੋਂ ਕੁਝ ਘੰਟੇ ਬਾਅਦ ਉਹਨੇ ਤੇ ਉਹਦੇ ਮੁੰਡਿਆਂ ਨੇ ਆ ਕੇ ਮੁੰਡੇ ਵਾਲਿਆਂ ਦੇ ਘਰ ਹਮਲਾ ਕੀਤਾ ਤੇ ਮੁੰਡੇ ਦੀ ਭੈਣ ਨੂੰ ਚੁੱਕ ਕੇ ਲੈ ਗਏ, ਯਾਨੀ ਆਪਣੀ ਕੁੜੀ ਦੇ ਬਦਲੇ ਉਹਨਾਂ ਦੀ ਕੁੜੀ ਚੁੱਕ ਕੇ ਲੈ ਗਏ। ਖੈਰ ਪੁਲਿਸ ਨੂੰ ਇਨਫੋਰਮੇਸ਼ਨ ਮਿਲ ਗਈ, ਪੁਲਿਸ ਨੇ ਘੇਰਾ ਪਾ ਲਿਆ, ਫੜ ਲਏ। ਹੁਣ ਕੋਈ ਤਾਂ ਕਹਿੰਦਾ ਵੀ ਉਹ ਕੁੜੀ ਵਾਪਸ ਮੁੰਡੇ ਵਾਲਿਆਂ ਦੇ ਘਰ ਪਹੁੰਚਾਤੀ ਹੈ ਜਿਹੜੇ ਮੁੰਡੇ ਦੀ ਭੈਣ ਸੀ, ਕੋਈ ਕਹਿੰਦਾ ਅਜੇ ਨਹੀਂ ਪਹੁੰਚਾਈ, ਅਜੇ ਪੁਲਿਸ ਤਫਤੀਸ਼ ਕਰਦੀ ਪਈ ਹੈ। ਗੱਲ ਇਹ ਮਾੜੀ ਹੋ ਰਹੀ ਹੈ। ਪਰ ਇੱਦਾਂ ਦੀਆਂ ਘਟਨਾਵਾਂ ਬੜੀ, ਇਹਨਾਂ ਚੋਂ ਸਭ ਤੋਂ ਭੈੜੀ ਗੱਲ ਉਹ ਸੀ ਜਿਹੜੀ ਮੁੱਖ ਮੰਤਰੀ ਬੇਅੰਤ ਸਿੰਘ ਦੇ ਰਾਜ 'ਚ ਵਾਪਰੀ ਸੀ। ਉਦੋਂ ਇੱਦਾਂ ਹੀ ਲਵ ਮੈਰਿਜ ਹੋਈ, ਮੁੰਡਾ ਆਪਣੇ ਸਕੇ ਮਾਮੇ ਦੀ ਧੀ ਕੱਢ ਲਿਆ ਤੇ ਲੈ ਕੇ ਭੱਜ ਗਿਆ। ਮਾਮੇ ਨੂੰ ਗੁੱਸਾ ਚੜ੍ਹਿਆ, ਆਪਣੇ ਦੋਵਾਂ ਮੁੰਡਿਆਂ ਨੂੰ ਲੈ ਕੇ ਗਿਆ ਆਪਣੀ ਭੈਣ ਦੇ ਘਰ ਤੇ ਦਰਵਾਜ਼ੇ ਦੋਵੇਂ ਬੰਦ ਕਰਕੇ ਤੇ ਮੁੰਡਿਆਂ ਨੂੰ ਆਖਿਆ ਕਿ ਤੁਹਾਡੀ ਭੈਣ ਦਾ ਮੁੰਡਾ ਕੱਢ ਕੇ ਲੈ ਗਿਆ, ਮੈਂ ਬਾਹਰ ਬਿਨਾਂ, ਤੁਸੀਂ ਇਹਦੇ ਨਾਲ ਰੇਪ ਕਰੋ। ਉਹਨੇ ਆਪ ਕੋਲ ਖਲੋ ਕੇ ਆਪਣੀ ਭੈਣ ਨੂੰ ਆਪਣੇ ਦੋ ਪੁੱਤਰਾਂ ਤੋਂ ਰੇਪ ਕਰਾਇਆ ਸੀ ਕਿ ਇਹਦਾ ਮੁੰਡਾ ਤੁਹਾਡੀ ਭੈਣ ਕੱਢ ਕੇ ਲੈ ਗਿਆ। ਬਹੁਤ ਮਾਮਲਾ ਵਧਿਆ ਸੀ। ਇਹ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਸ਼ਰਮਨਾਕ ਨੇ। ਸਮਾਜ ਨੂੰ ਥੋੜ੍ਹਾ ਜਿਹਾ ਹੁਣ ਸਮਝਣਾ ਚਾਹੀਦਾ।
ਅੱਜ ਦੇ ਯੁੱਗ ਦੇ ਵਿੱਚ ਬਹੁਤ ਕੁਝ ਬਦਲ ਰਿਹਾ। ਜੇ ਮੁੰਡੇ ਕੁੜੀਆਂ ਵਿਆਹ ਕਰਾਉਂਦੇ ਆ ਤੇ ਕੋਈ ਪਾਪ ਨਹੀਂ ਕਰਦੇ, ਮੁੰਡੇ ਕੁੜੀ ਨੇ ਕਰਾਉਣਾ ਹੀ। ਖਾਸ ਕਰਕੇ ਪੰਚਾਇਤ 'ਚ ਫੈਸਲਾ ਹੋ ਗਿਆ ਸੀ, ਉਹਨਾਂ ਨੂੰ ਗੱਲ ਛੱਡ ਦੇਣੀ ਚਾਹੀਦੀ। ਉਹਨਾਂ ਛੱਡੀ ਨਹੀਂ, ਵਧਾਈ ਆ, ਮਾੜਾ ਕੀਤਾ। ਅੱਗੇ ਤੋਂ ਸਮਾਜ ਨੂੰ ਕੁਝ ਸੇਧਾਂ ਲੈਣੀਆਂ ਚਾਹੀਦੀਆਂ ਤੇ ਕਾਨੂੰਨ ਮੁਤਾਬਕ ਚੱਲਣ ਦਾ ਯਤਨ ਕਰਨਾ ਚਾਹੀਦਾ।
ਜੀ। ਜਾਂਦੇ ਜਾਂਦੇ ਪੰਨੂ ਸਾਹਿਬ ਗੱਲ ਦਿੱਲੀ ਦੀ ਕਰਦੇ ਹਾਂ। ਦਿੱਲੀ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਆ ਗਿਆ ਪ੍ਰਦੂਸ਼ਣ ਦੇ ਮਾਮਲੇ ਵਿੱਚ। ਇਸ ਖਬਰ ਨੂੰ ਤੁਸੀਂ ਕਿਵੇਂ ਦੇਖਦੇ ਆ, ਕਿਉਂਕਿ ਏ ਕਿਊ ਆਈ ਲੈਵਲ ਬਹੁਤ ਵੱਧ ਗਿਆ?
ਬੇਸ਼ਰਮੀ 'ਚ ਪਹਿਲੇ ਨੰਬਰ ਤੇ ਆਉਣਾ ਕੋਈ ਪਹਿਲਾ ਨੰਬਰ ਨਹੀਂ ਹੁੰਦਾ।
ਜੀ
ਪਿਛਲੇ ਤਿੰਨ ਦਿਨਾਂ ਤੋਂ ਇਹ ਖਬਰਾਂ ਛਪ ਰਹੀਆਂ ਕਿ ਪੰਜਾਬ 'ਚ ਇਸ ਵਾਰੀ ਪਰਾਲੀ ਘੱਟ ਸਾੜੀ ਗਈ।
ਬਿਲਕੁਲ ਜੀ।
ਜੇ ਖਬਰਾਂ ਨਾ ਛਪਦੀਆਂ ਹੁੰਦੀਆਂ, ਭਾਂਡਾ ਫੇਰ ਭੱਜਣਾ ਸੀ ਕਿ ਪੰਜਾਬ ਵਾਲਿਆਂ ਨੇ ਪਰਾਲੀ ਸਾੜੀ ਆ ਤੇ ਪ੍ਰਦੂਸ਼ਣ ਉੱਥੇ ਫੈਲ ਗਿਆ। ਦਿੱਲੀ 'ਚ ਇਸ ਵੇਲੇ ਪੰਜ ਸੌ ਡਿਗਰੀ ਤੋਂ ਵੱਧ ਏ ਕਿਊ ਆਈ ਆ, ਏਅਰ ਕੁਆਲਿਟੀ ਇੰਡੈਕਸ, ਤੇ ਦੁਨੀਆ 'ਚ ਸਭ ਤੋਂ ਵੱਧ ਇਸ ਵੇਲੇ ਦੁਨੀਆ ਦੀ ਸਭ ਤੋਂ ਪ੍ਰਦੂਸ਼ਿਤ ਰਾਜਧਾਨੀ, ਦੁਨੀਆ ਦਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਦਿੱਲੀ ਹੈ।
ਜੀ।
ਮੈਨੂੰ ਡਰ ਆ ਕਿ ਕੱਲ੍ਹ ਨੂੰ ਫਿਰ ਪੰਜਾਬ ਦਾ ਨਾਂ ਲੱਗ ਸਕਦਾ। ਉਹਦਾ ਕਾਰਨ ਕੀ ਹੈ? ਉਹ ਇੱਕ ਵਾਰੀ ਮੀਆਂ ਬੀਵੀ ਬ੍ਰੇਕਫਾਸਟ ਕਰਦੇ ਪਏ ਸੀ, ਨਾਲ ਅਖਬਾਰ ਪੜ੍ਹਦਿਆਂ ਉਹਨੇ ਪਤੀ ਨੇ ਆਖਿਆ ਪਤਨੀ ਨੂੰ, ਤੂੰ ਸੁਣਿਆ ਇਹ ਕੀ ਆਪਣਾ ਜਿਹੜਾ ਸੈਟੇਲਾਈਟ ਸੀ ਨਾ ਪਿਛਲੇ ਹਫ਼ਤੇ ਛੱਡਿਆ ਸੀ, ਉਹ ਗਾਇਬ ਹੋ ਗਿਆ, ਲੱਭਦਾ ਨਹੀਂ। ਤੇ ਉਹਨੇ ਘਰ 'ਚ ਜਿਹੜੇ ਨੌਕਰਾਣੀ ਸੀ ਰੋਟੀਆਂ ਪਕਾਉਣ ਵਾਲੇ ਉੱਚੀ ਉੱਚੀ ਰੋਣ ਲੱਗ ਪਈ। ਕਹਿੰਦੇ ਤੈਨੂੰ ਕੀ ਹੋਇਆ? ਕਹਿੰਦੀ ਮੇਰਾ ਨਾਂ ਹੀ ਲੱਗਣਾ, ਜਿਹੜੀ ਚੀਜ਼ ਗਾਇਬ ਹੋ ਜਾਏ ਮੇਰਾ ਨਹੀਂ ਲੱਗਦਾ ਹੁੰਦਾ। ਇੱਥੇ ਵੀ ਹੁਣ ਦਿੱਲੀ 'ਚ ਪ੍ਰਦੂਸ਼ਣ ਆ ਨਾ, ਫਿਰ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਹੀ ਲੱਗਣਾ।
ਬਿਲਕੁਲ। ਦੇਖਦੇ ਹਾਂ ਪੰਨੂ ਸਾਹਿਬ ਗੱਲ ਕਿੱਧਰ ਨੂੰ ਜਾਂਦੀ ਹੈ। ਤੁਸੀਂ ਸਮਾਂ ਕੱਢਿਆ, ਚਰਚਾ ਕੀਤੀ, ਬਹੁਤ ਧੰਨਵਾਦ
ਜੀ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।